ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਾਂ ਸਿਮਰਨ, ਪਾਠ, ਪੂਜਾ ਆਪਣੇ ਘਰ ਦੇ ਵਿੱਚ ਕਰਦੇ ਹਾਂ, ਠੀਕ? ਜੇਕਰ ਨਹੀਂ ਕਰਦੇ ਤਾਂ ਸੰਗਤ ਜੀ ਜ਼ਰੂਰ ਕਰਿਆ ਕਰੋ। ਇਹ ਸਭ ਕਰਨ ਦੇ ਨਾਲ ਸਾਧ ਸੰਗਤ ਜੀ ਕੋਈ ਪਾਪ ਨਹੀਂ ਲੱਗਦਾ। ਜੇਕਰ ਚੰਗਾ ਨਹੀਂ ਹੋਵੇਗਾ ਤਾਂ ਮਾੜਾ ਵੀ ਨਹੀਂ ਹੁੰਦਾ, ਕਿਉਂਕਿ ਸਾਧ ਸੰਗਤ ਜੀ ਗੁਰਬਾਣੀ ਕਿਸੇ ਦਾ ਵੀ ਕੁਝ ਵੀ ਨਹੀਂ ਵਿਗਾੜਦੀ। ਇਸੇ ਤਰ੍ਹਾਂ ਸੰਗਤ ਜੀ ਤੁਸੀਂ ਆਪਣੇ ਮਨ ਦੇ ਵਿੱਚ ਕੋਈ ਭਰਮ ਨਹੀਂ ਕਰਨਾ, ਸਾਨੂੰ ਪਾਪ ਲੱਗੂ, ਸਾਡੇ ਤੋਂ ਕੁਝ ਗਲਤ ਨਾ ਹੋ ਜਾਵੇ, ਇੱਦਾਂ ਕੁਝ ਨਹੀਂ ਹੋਇਆ ਕਰਦਾ ਸਾਧ ਸੰਗਤ ਜੀ। ਦੂਜੀ ਗੱਲ ਦੇਸੀ ਘਿਓ ਦੀ ਜੋਤ ਦੀ ਗੱਲ, ਉਹ ਵੀ ਜ਼ਰੂਰ ਸਮਝਿਆ ਕਰੋ ਤੇ ਸੁਣਿਆ ਕਰੋ। ਸਿਮਰਨ ਭਗਤੀ ਦੇ ਨਾਲ ਨਾਲ ਦੇਸੀ ਘਿਓ ਦੀ ਜੋਤ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਜਗਾਇਆ ਕਰੋ, ਕਿਉਂਕਿ ਸੰਗਤ ਜੀ ਜੇਕਰ ਆਪਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਤਾਂ ਦੇਸੀ ਘਿਓ ਦੀ ਜੋਤ ਜਗਾਉਣ ਦੇ ਨਾਲ ਆਪਣੇ ਘਰ ਦਾ ਵਾਤਾਵਰਨ ਸ਼ੁੱਧ ਹੁੰਦਾ ਹੈ। ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਆਪਣੇ ਘਰ ਦੀ ਜਿੰਨੀ ਵੀ ਮਾੜੀ ਨਕਾਰਾਤਮਕ ਊਰਜਾ ਹੋਵੇਗੀ ਉਹ ਸਾਰੀ ਦੂਰ ਹੋ ਜਾਂਦੀ ਹੈ। ਕਈ ਲੋਕ ਕਹਿੰਦੇ ਹਨ ਕਿ chaupharha sahib ਤੇ ਜੋਤ ਦੇ ਉੱਪਰ ਵੀ ਬਹੁਤ ਜ਼ਿਆਦਾ ਤਰਕ ਕਰਦੇ ਹਨ। ਜਿਨ੍ਹਾਂ ਨੇ ਸੰਗਤ ਜੀ ਕਰਨਾ ਹੈ ਉਹਨਾਂ ਨੇ ਕਰ ਹੀ ਲੈਣਾ ਹੈ, ਤੇ ਪਰਮਾਤਮਾ ਦੀ ਕਿਰਪਾ ਸੰਗਤ ਜੀ ਉਹੀ ਜਾਣਦੇ ਹਨ ਜੋ ਜੋਤ ਦੇ ਵਿੱਚ ਚੁਪਹਿਰੇ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ। ਜਿਹੜਾ ਦੂਸਰਾ ਜਿਸ ਨੇ ਆਪਾਂ ਨਹੀਂ ਕਰਨਾ ਹੁੰਦਾ ਉਹ ਕਿਸੇ ਨੂੰ ਵੀ ਨਹੀਂ ਕਰਨ ਦਿੰਦਾ। ਕਿਉਂਕਿ ਸੰਗਤ ਜੀ ਜੇਕਰ ਆਪਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਉਹਦੀ ਜੋਤ ਜਗਾਉਣ ਦੇ ਨਾਲ ਆਪਣੇ ਘਰ ਦਾ ਵਾਤਾਵਰਨ ਤਾਂ ਸ਼ੁੱਧ ਹੁੰਦਾ ਹੀ ਹੁੰਦਾ ਹੈ, ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਆਪਣੇ ਘਰ ਦੀ ਜਿੰਨੀ ਵੀ ਮਾੜੀ ਨਕਾਰਾਤਮਕ ਊਰਜਾ ਹੋਵੇਗੀ ਉਹ ਸਾਰੀ ਦੂਰ ਹੋ ਜਾਂਦੀ ਹੈ। ਕਈ ਲੋਕ ਜੋ ਸੰਗਤ ਜੀ chaupharha sahib ਤੇ ਜੋਤ ਦੇ ਉੱਪਰ ਵੀ ਬਹੁਤ ਜ਼ਿਆਦਾ ਤਰਕ ਕਰਦੇ ਹਨ, ਜਿੰਨਾ ਸੰਗਤ ਜੀ ਕਰਨਾ ਹੈ ਉਹਨਾਂ ਨੇ ਕਰ ਹੀ ਲੈਣਾ ਹੈ। ਪਰਮਾਤਮਾ ਦੀ ਕਿਰਪਾ ਉਹੀ ਜਾਣਦਾ ਹੈ ਜੋ ਜੋਤ ਦੇ ਵਿੱਚ ਚੁਪਹਿਰੇ ਦੇ ਵਿੱਚ ਜੋ ਚੁਪਹਿਰੇ ਦੀ ਤਾਕਤ ਨੂੰ ਸਮਝਦਾ ਹੈ, ਦੂਜਾ ਇਸ ਗੱਲ ਨੂੰ ਨਹੀਂ ਸਮਝੇਗਾ। ਸੰਗਤ ਜੀ ਇਸ ਤਰ੍ਹਾਂ ਦੇ ਵੀ ਲੋਕ ਕਈ ਹੁੰਦੇ ਹਨ, ਪਰ ਇਹਨਾਂ ਤੋਂ ਸੰਗਤ ਜੀ ਬਚ ਕੇ ਰਹਿਣਾ ਹੈ, ਕਿਉਂਕਿ ਜੇ ਆਪ ਉਹ ਕੰਮ ਕਰਨਾ ਹੋਵੇ ਤਾਂ ਕਰੋ, ਜੇ ਨਾ ਕਰਨਾ ਹੋਵੇ ਤਾਂ ਨਾ ਕਰੋ। ਜੇਕਰ ਜਿਹੜੇ ਭੈਣ ਭਰਾ ਜੋਤ ਜਗਾਉਂਦੇ ਹਨ ਉਹ ਜਗਾਉਣਾ ਚਾਹੁੰਦੇ ਹਨ ਤਾਂ ਉਹ ਜਗਾਉਣ, ਜਿਹੜੇ ਭੈਣ ਭਰਾ ਜੋਤ ਨਹੀਂ ਜਗਾਉਣਾ ਚਾਹੁੰਦੇ ਤਾਂ ਉਹ ਨਾ ਜਗਾਉਣ। ਇਸ ਦੀ ਕੋਈ ਵੀ ਬੰਦਸ਼ ਨਹੀਂ ਹੁੰਦੀ ਕਿ ਜਗਾਉਣੀ ਹੀ ਜਗਾਉਣੀ ਹੈ। ਤੁਸੀਂ ਕਿਸੇ ਵੀ ਹਾਲ ਦੇ ਵਿੱਚ ਜੇਕਰ ਤੁਹਾਡੀ ਸ਼ਰਧਾ ਹੋਵੇ ਜੋਤ ਜਗਾਈ ਜਾਓ, ਫਿਰ ਹੀ ਆਪਾਂ ਨੂੰ ਫਲ ਮਿਲਦਾ ਹੈ। ਐਵੇਂ ਹੀ ਜੇ ਆਪਾਂ ਡਰ ਡਰ ਕੇ ਸਿਮਰਨ ਕਰਾਂਗੇ, ਸਾਧਨਾ ਕਰਾਂਗੇ, ਘਰ ਦੇ ਵਿੱਚ ਜੋਤ ਜਗਾਵਾਂਗੇ ਤਾਂ ਸੰਗਤ ਜੀ ਉਸ ਦਾ ਕੋਈ ਵੀ ਫਿਰ ਫਾਇਦਾ ਨਹੀਂ। ਜਿੰਨਾ ਸਮਾਂ ਆਪਣਾ ਮਨ ਨਹੀਂ ਮੰਨਦਾ ਫਿਰ ਤਾਂ ਕੋਈ ਫਾਇਦਾ ਹੀ ਨਾ ਹੋਇਆ। ਸਾਧ ਸੰਗਤ ਜੀ ਇਸੇ ਹੀ ਤਰ੍ਹਾਂ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਕਿਉਂਕਿ ਜੇਕਰ ਆਪਾਂ ਤੁਹਾਡੇ ਲਈ ਕੋਈ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਉਸ ਦੇ ਨਾਲ ਗੁਰਬਾਣੀ ਦਾ ਜਾਪ ਕਰਨਾ ਵੀ ਬਹੁਤ ਜ਼ਰੂਰੀ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਨਾਲ ਵਿਚਾਰ ਸਾਂਝੀ ਕਰਨ ਲੱਗੇ ਹਾਂ, ਜੇਕਰ ਕਿਸੇ ਵੀ ਭੈਣ ਭਰਾ ਨੂੰ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦੇ ਹਨ ਜਾਂ ਫਿਰ ਮਰੇ ਹੋਏ ਰਿਸ਼ਤੇਦਾਰ ਦਿਖਾਈ ਦਿੰਦੇ ਹਨ, ਤਾਂ ਸੰਗਤ ਜੀ, ਇਸ ਦੇ ਸਾਨੂੰ ਕੀ ਸੰਕੇਤ ਮਿਲਦੇ ਹਨ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਸ ਦੇ ਬਾਰੇ ਵਿਚਾਰ ਸਾਂਝੇ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਪੂਰਾ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਨਾ ਤੇ ਸਮਝਣਾ। ਜਿਵੇਂ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ ਕਿ ਸੰਗਤ ਜੀ, ਸੁਪਨੇ ਹਰ ਇੱਕ ਮਨੁੱਖ ਨੂੰ ਆਉਂਦੇ ਹਨ। ਜੇਕਰ ਆਪਾਂ ਗੱਲ ਕਰੀਏ ਤਾਂ ਸੁਪਨੇ ਦੋ ਤਰ੍ਹਾਂ ਦੇ ਹੁੰਦੇ ਹਨ ਸੰਗਤ ਜੀ, ਜੋ ਸਾਨੂੰ ਸੌਣ ਤੋਂ ਬਾਅਦ ਦੇ ਵਿੱਚ ਆਉਂਦੇ ਹਨ। ਇੱਕ ਉਹ ਸੁਪਨੇ ਹੁੰਦੇ ਹਨ ਤੇ ਜੋ ਅਸੀਂ ਭਵਿੱਖ ਦੇ ਵਿੱਚ ਦੇਖਦੇ ਹਾਂ। ਸਾਧ ਸੰਗਤ ਜੀ, ਇਹਨਾਂ ਸੁਪਨਿਆਂ ਦਾ ਸਾਡੀ ਜ਼ਿੰਦਗੀ ਵਿੱਚ ਫਿਊਚਰ ਦੇ ਵਿੱਚ ਪ੍ਰਭਾਵ ਪੈਂਦਾ ਹੈ। ਇਸ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਸਾਨੂੰ ਕਦੇ-ਕਦੇ ਇੱਦਾਂ ਮਹਿਸੂਸ ਹੁੰਦਾ ਹੈ ਕਿ ਜਿਹੜੇ ਸਾਨੂੰ ਨੀਂਦ ਆਉਣ ਤੋਂ ਬਾਅਦ ਸੁਪਨੇ ਆਉਂਦੇ ਹਨ, ਉਹ ਹਰ ਰੋਜ਼ ਇੱਕ ਹੀ ਤਰ੍ਹਾਂ ਦੇ ਹੁੰਦੇ ਹਨ, ਜਿਸ ਕਰਕੇ ਸਾਧ ਸੰਗਤ ਜੀ, ਸਾਡੇ ਦਿਮਾਗ ਵਿੱਚ ਕਈ ਤਰ੍ਹਾਂ ਦੇ ਸਵਾਲ ਜਿਹੜੇ ਉਹ ਘੁੰਮਣ ਲੱਗਦੇ ਹਨ। ਸਾਧ ਸੰਗਤ ਜੀ, ਆਪਣੀ ਅੱਜ ਦੀ ਜੋ ਵੀਡੀਓ ਹੈ ਉਹ ਇਸੇ ਹੀ ਟੌਪਿਕ ਤੇ ਹੈ ਕਿ ਸਾਨੂੰ ਰਾਤ ਨੂੰ ਸੌਣ ਦੇ ਸਮੇਂ ਤੋਂ ਬਾਅਦ ਦੇ ਵਿੱਚ ਸੁਪਨੇ ਕਿਉਂ ਆਉਂਦੇ ਹਨ ਤੇ ਇਹ ਜਿਹੜੇ ਸੁਪਨੇ ਸਾਨੂੰ ਆਉਂਦੇ ਹਨ, ਇਹ ਸਾਡੇ ਸਰੀਰ ਤੇ ਅਸਰ ਕਿਸ ਤਰ੍ਹਾਂ ਦਾ ਪਾਉਂਦੇ ਹਨ। ਇਸ ਤਰ੍ਹਾਂ ਦੇ ਸੁਪਨਿਆਂ ਦਾ ਆਉਣਾ ਸੰਗਤ ਜੀ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਵੇਂ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਕਿ ਜੇਕਰ ਤੁਹਾਨੂੰ ਸੁਪਨੇ ਵਿੱਚ ਸੱਪ ਦਿਖਾਈ ਦੇਣ ਤਾਂ ਉਸ ਦੇ ਨਾਲ ਕੀ ਹੁੰਦਾ ਹੈ। ਤੇ ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਤੁਹਾਨੂੰ ਸੁਪਨੇ ਵਿੱਚ ਮਰੇ ਹੋਏ ਰਿਸ਼ਤੇਦਾਰ ਜਾਂ ਮਨੁੱਖ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੱਦਾਂ ਦਾ ਸੁਪਨੇ ਵਿੱਚ ਆਉਂਦਾ ਹੈ ਤਾਂ ਉਸ ਨੂੰ ਸਾਨੂੰ ਕੀ ਸੰਕੇਤ ਮਿਲਦਾ ਹੈ, ਉਹ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ। ਸੰਗਤ ਜੀ, ਇਸ ਤੋਂ ਇਲਾਵਾ ਇਹੀ ਕਿਹਾ ਜਾਂਦਾ ਹੈ ਕਿ ਜੇਕਰ ਆਪਾਂ ਸੁਪਨੇ ਵਿੱਚ ਕਿਸੇ ਵੀ ਮਨੁੱਖ ਦੀ ਮੌਤ ਦੇਖਦੇ ਹਾਂ ਤਾਂ ਉਸ ਦਾ ਆਪਾਂ ਨੂੰ ਕੀ ਸੰਕੇਤ ਮਿਲਦਾ ਹੈ, ਚੰਗਾ ਸੁਪਨਾ ਜਾਂ ਫਿਰ ਮਾੜਾ। ਇਸੇ ਤਰ੍ਹਾਂ ਸੰਗਤ ਜੀ, ਜਿਵੇਂ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਜਿਵੇਂ ਮਨੁੱਖ ਦਾ ਕਰਮ ਕਰਦਾ ਹੈ ਜਾਂ ਫਿਰ ਕੁਝ ਪੜ੍ਹਦਾ ਹੈ, ਘੁੰਮਦਾ ਫਿਰਦਾ ਹੈ, ਜਾਂ ਫਿਰ ਸੰਗਤ ਜੀ ਉਹ ਜਿਹੜੇ ਵਿਚਾਰ ਉਹ ਇਕੱਠੇ ਕਰਦਾ ਹੈ ਸਾਰੇ ਦਿਨ ਦੇ ਵਿੱਚ, ਫਿਰ ਸਾਧ ਸੰਗਤ ਜੀ, ਜਦੋਂ ਮਨੁੱਖ ਰਾਤ ਦੇ ਸਮੇਂ ਸੌਂਦਾ ਹੈ ਤਾਂ ਸੌਣ ਤੋਂ ਬਾਅਦ ਦੇ ਵਿੱਚ ਉਸ ਨੂੰ ਉਸੇ ਹੀ ਤਰ੍ਹਾਂ ਦੇ ਖਿਆਲ ਵੀ ਆਉਂਦੇ ਹਨ। ਇਸ ਤੋਂ ਭਾਵ ਸਾਧ ਸੰਗਤ ਜੀ, ਇਹ ਜਿਹੜੇ ਸੁਪਨੇ ਨੇ ਇਹ ਸਾਡੇ ਸਰੀਰ ਤੇ ਅਸਰ ਕਰਦੇ ਨੇ। ਤੇ ਇਸ ਦੇ ਨਾਲ ਨਾਲ ਸੰਗਤ ਜੀ, ਸੁਪਨਿਆਂ ਦੀ ਆਪਣੀ ਹੀ ਇੱਕ ਬਹੁਤ ਹੀ ਵੱਡੀ ਥਾਂ ਹੁੰਦੀ ਹੈ।
ਜਿਵੇਂ ਸੰਗਤ ਜੀ ਭਾਈ ਪਿੰਦਰਪਾਲ ਸਿੰਘ ਜੀ ਕਹਿੰਦੇ ਹਨ ਕਿ ਜੋ ਸੁਪਨਾ ਆਪਾਂ ਨੂੰ ਆਉਂਦਾ ਹੈ, ਹਰ ਇੱਕ ਸੁਪਨਾ ਆਪਣੇ ਸਰੀਰ ਤੇ ਅਸਰ ਜ਼ਰੂਰ ਕਰਦਾ ਹੈ। ਜੇਕਰ ਸੁਪਨੇ ਦੇ ਵਿੱਚ ਕੋਈ ਨਾ ਕੋਈ ਗੁਨਾਹ ਹੁੰਦਾ ਹੈ ਤਾਂ ਜਿਹੜਾ ਆਪਣਾ ਸਰੀਰ ਹੈ ਉਹ ਆਪਣਾ ਸਰੀਰ ਉਸਦਾ ਅਸਰ ਕਬੂਲਦਾ ਹੈ। ਇਸੇ ਤਰ੍ਹਾਂ ਜੇਕਰ ਸੁਪਨੇ ਵਿੱਚ ਕਿਸੇ ਮਨੁੱਖ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਂ ਸੰਤ ਮਹਾਂਪੁਰਸ਼ਾਂ ਜੀ ਦੇ ਦਰਸ਼ਨ ਹੋਏ ਹੋਣ, ਜਾਂ ਫਿਰ ਉਸ ਮਨੁੱਖ ਦੀ ਜਿਹੜੀ ਸਾਰੀ ਜ਼ਿੰਦਗੀ ਹੈ ਉਹ ਸਵਰਗ ਬਣ ਜਾਂਦੀ ਹੈ, ਸਾਰੀ ਜ਼ਿੰਦਗੀ ਉਸਦੀ ਬਦਲ ਜਾਂਦੀ ਹੈ। ਜਿਵੇਂ ਸੰਗਤ ਜੀ ਭਾਈ ਪਿੰਦਰਪਾਲ ਸਿੰਘ ਜੀ ਨੂੰ ਖੁਦ ਵੀ ਬਾਬਾ ਈਸਰ ਸਿੰਘ ਜੀ ਖੇੜੇ ਸਿੰਘ ਵਾਲਿਆਂ ਦੇ ਦਰਸ਼ਨ ਸੁਪਨੇ ਦੇ ਵਿੱਚ ਹੋਏ ਸਨ ਤੇ ਉਸ ਤੋਂ ਉਪਰੰਤ ਹੀ ਸੰਗਤ ਜੀ ਉਹਨਾਂ ਦਾ ਜਿਹੜਾ ਸਾਰਾ ਜੀਵਨ ਉਹ ਬਦਲ ਗਿਆ। ਇਸੇ ਤਰ੍ਹਾਂ ਸੰਗਤ ਜੀ ਕਈ ਵਾਰ ਤਾਂ ਇੱਦਾਂ ਹੁੰਦਾ ਕਿ ਕਈ ਮਨੁੱਖਾਂ ਨੂੰ ਸੁਪਨੇ ਵਿੱਚ ਜਾਨਵਰ ਜਾਂ ਫਿਰ ਸੱਪ ਦਿਖਾਈ ਦਿੰਦੇ ਹਨ। ਇੱਕ ਅਲੱਗ ਹੀ ਇਹ ਕਾਰਨ ਹੁੰਦਾ ਹੈ। ਜੇਕਰ ਤਾਂ ਸੰਗਤ ਜੀ ਇਸ ਤੋਂ ਇਲਾਵਾ ਤੁਹਾਨੂੰ ਸੁਪਨੇ ਵਿੱਚ ਸੰਤ ਮਹਾਂਪੁਰਸ਼, ਸ਼ਹੀਦ ਸਿੰਘ ਗੁਰੂ ਸਾਹਿਬਾਨ ਦੇ, ਕਿਸੇ ਵੀ ਗੁਰੂ ਸਾਹਿਬਾਨ ਦੇ ਦਰਸ਼ਨ ਹੋਣ, ਜੇਕਰ ਆਪਾਂ ਗੱਲ ਕਰੀਏ ਕਿ ਸੁਪਨੇ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਣ, ਤਾਂ ਸੰਗਤ ਜੀ ਇਹ ਕੋਈ ਆਮ ਗੱਲ ਨਹੀਂ। ਹਰ ਇੱਕ ਮਨੁੱਖ ਨੂੰ ਦਰਸ਼ਨ ਹੋ ਸਕਦੇ ਨੇ ਜਿਸ ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੁੰਦੀ ਹੈ। ਸੰਗਤ ਜੀ ਜਿਹੜੇ ਵੀ ਮਨੁੱਖ ਨੇ ਬਹੁਤ ਜ਼ਿਆਦਾ ਸਿਮਰਨ ਭਗਤੀ ਕੀਤੀ ਹੁੰਦੀ ਹੈ, ਉਹਨਾਂ ਨੂੰ ਹੀ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਦੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ ਹਨ। ਜਦੋਂ ਫਿਰ ਸੰਗਤ ਜੀ ਇਹ ਦਰਸ਼ਨ ਹੋ ਜਾਂਦੇ ਹਨ ਤੇ ਆਪਣੀ ਜਿਹੜੀ ਜ਼ਿੰਦਗੀ ਬਾਕੀ ਦੀ ਰਹਿ ਜਾਂਦੀ ਹੈ ਉਹ ਸਵਰਗ ਬਣ ਜਾਂਦੀ ਹੈ। ਇਸੇ ਤਰ੍ਹਾਂ ਸੰਗਤ ਜੀ ਜੇਕਰ ਆਪਾਂ ਨੂੰ ਸੁਪਨੇ ਦੇ ਵਿੱਚ ਜਾਨਵਰ ਜਾਂ ਸੱਪ ਦਿਖਾਈ ਦੇਣ, ਇਸ ਦਾ ਕਾਰਨ ਹੁੰਦਾ ਹੈ ਕਿ ਇੱਕ ਵਾਰ ਇੱਕ ਸੇਠ ਸੀ ਤੇ ਉਸ ਨੂੰ ਸੁਪਨੇ ਦੇ ਵਿੱਚ ਹਮੇਸ਼ਾ ਸੱਪ ਦਿਖਾਈ ਦਿੰਦਾ ਸੀ ਤੇ ਸੰਗਤ ਜੀ ਉਹ ਸੇਠ ਬਹੁਤ ਹੀ ਜ਼ਿਆਦਾ ਪਰੇਸ਼ਾਨ ਤੇ ਦੁਖੀ ਰਹਿੰਦਾ ਸੀ। ਉਸਨੇ ਕਿਸੇ ਰੱਬ ਨਾਲ ਰੰਗੀ ਹੋਈ ਰੂਹ ਨੂੰ ਪੁੱਛਿਆ ਕਿ ਜਿਵੇਂ ਮੈਂ ਹਫ਼ਤੇ ਦੇ ਵਿੱਚ ਮੈਨੂੰ 3 ਤੋਂ 4 ਵਾਰ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਹਨ, ਜਿਸ ਚੀਜ਼ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਇਹ ਸੁਪਨੇ ਵੀ ਸੰਗਤ ਜੀ ਇਸ ਸੇਠ ਨੇ ਦੱਸਿਆ ਕਿ ਇਸ ਤਰ੍ਹਾਂ ਆਉਂਦੇ ਹਨ ਕਿ ਜਿਵੇਂ ਜਿਹੜੇ ਸੱਪ ਨੇ ਉਹ ਮੇਰੀ ਛਾਤੀ 'ਤੇ ਬੈਠੇ ਹੋਏ ਹਨ, ਜਿਸ ਨੂੰ ਜਦੋਂ ਮੈਂ ਦੇਖਦਾ ਇੱਕਦਮ ਉੱਠ ਕੇ ਡਰ ਜਾਂਦਾ ਹਾਂ, ਡਰ ਕੇ ਉੱਠ ਜਾਂਦਾ ਹਾਂ। ਇਹ ਸੁਣ ਕੇ ਸਾਧ ਸੰਗਤ ਜੀ ਸੰਤ ਮਹਾਂਪੁਰਸ਼ ਜੀ ਉਹਨਾਂ ਨੂੰ ਪੁੱਛਣ ਲੱਗੇ ਕਿ ਤੁਸੀਂ ਸਾਰਾ ਦਿਨ ਆਪਣੇ ਘਰ ਵਿੱਚ ਕੀ ਕੰਮ ਕਰਦੇ ਹੋ, ਤੁਹਾਡੀ ਕਮਾਈ ਕੀ ਹੈ? ਇਸ ਦੇ ਨਾਲ ਤੁਸੀਂ ਇਹ ਦੱਸੋ ਕਿ ਤੁਸੀਂ ਕਦੇ ਪੁੰਨ ਦਾਨ ਵੀ ਕੀਤਾ? ਇਹ ਸੁਣ ਕੇ ਸਾਧ ਸੰਗਤ ਜੀ ਉਹ ਸੇਠ ਕਹਿਣ ਲੱਗਾ ਕਿ ਜੀ ਨਹੀਂ, ਮੈਂ ਦਾਨ ਪੁੰਨ ਵੀ ਬਿਲਕੁਲ ਨਹੀਂ ਕਰਦਾ ਤੇ ਨਾ ਹੀ ਮੈਂ ਕਦੇ ਖਰਚਾ ਕੀਤਾ। ਖਰਚਾ ਕਰਨ ਦਾ ਮੇਰਾ ਸੁਭਾਅ ਹੀ ਨਹੀਂ। ਮੈਂ ਹਮੇਸ਼ਾ ਆਪਣੀ ਜੋ ਵੀ ਕਮਾਈ ਕਰਦਾ ਹਾਂ, ਕਿਰਤ ਕਰਦਾ ਹਾਂ, ਉਹਨੂੰ ਸਿਰਫ ਜੋੜ ਕੇ ਰੱਖਦਾ ਹਾਂ। ਇਹ ਸੁਣ ਕੇ ਸੰਗਤ ਜੀ ਸੰਤ ਮਹਾਂਪੁਰਸ਼ ਜੀ ਕਹਿਣ ਲੱਗੇ ਕਿ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੇਰਾ ਭਲਾ ਕਰਦੇ ਪਏ ਹਨ। ਇਹ ਸੁਣ ਕੇ ਸੰਗਤ ਜੀ ਉਹ ਸੇਠ ਕਹਿਣ ਲੱਗਾ ਕਿ ਮਹਾਂਪੁਰਸ਼ ਜੀ, ਇਸ ਦੇ ਵਿੱਚ ਮੇਰਾ ਭਲਾ ਕੀ ਹੋ ਸਕਦਾ? ਮੈਨੂੰ ਹਰ ਰੋਜ਼ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦੇ ਹਨ, ਜਿਸ ਕਰਕੇ ਮੈਂ ਇੱਕਦਮ ਡਰ ਕੇ ਉੱਠ ਜਾਂਦਾ। ਇਹ ਸੁਣ ਕੇ ਸੰਗਤ ਜੀ ਮਹਾਂਪੁਰਸ਼ ਜੀ ਕਹਿਣ ਲੱਗੇ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੈਨੂੰ ਇਸ਼ਾਰਾ ਕਰਦੇ ਹਨ ਕਿ ਤੇਰੀ ਮੌਤ ਦਾ ਜਿਹੜਾ ਸਮਾਂ ਹੈ ਉਹ ਨੇੜੇ ਆ ਰਿਹਾ ਹੈ। ਤੂੰ ਮਰਨ ਤੋਂ ਬਾਅਦ ਦੇ ਵਿੱਚ ਮਰ ਕੇ ਤੂੰ ਸੱਪ ਦੀ ਜੂਨ ਵਿੱਚ ਪਵੇਂਗਾ। ਇਸ ਲਈ ਤੂੰ ਜਿਹੜਾ ਆਪਣਾ ਸੁਭਾਅ ਬਣਾਇਆ ਹੋਇਆ ਹੈ ਮਾਇਆ ਨੂੰ ਜੋੜਨ ਵਾਲਾ, ਉਸ ਨੂੰ ਛੱਡ ਦੇ, ਜਿਸ ਕਰਕੇ ਤੂੰ ਮਾਇਆ ਨੂੰ ਸੇਵਾ ਤੇ ਪੁੰਨ ਦਾਨ ਵਾਲੇ ਪਾਸੇ ਲਗਾ ਦੇ, ਆਪਣੇ ਸੁਭਾਅ ਨੂੰ ਪਰ ਉਪਕਾਰ ਵਾਲਾ ਬਣਾ ਲੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਮਹਾਂਪੁਰਸ਼ਾਂ ਨੇ ਉਸ ਨੂੰ ਦੱਸਿਆ ਕਿ ਤੇਰੇ ਕਰਮ ਬਣ ਜਾਣਗੇ ਤੇ ਤੂੰ ਮੌਤ ਤੋਂ ਬਾਅਦ ਦੇ ਵਿੱਚ ਇਹ ਜੋ ਟੇਢੀਆਂ ਜੂਨਾਂ ਵਿੱਚ ਪਵੇਂਗਾ, ਇਸ ਤੋਂ ਬਾਅਦ ਤੈਨੂੰ ਮੁਕਤੀ ਮਿਲ ਜਾਵੇਗੀ। ਇਸੇ ਤਰ੍ਹਾਂ ਸੰਗਤ ਜੀ ਹਿੰਦੂ ਧਰਮ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਉਹਨਾਂ ਦੀਆਂ ਕੁਝ ਮਾਨਤਾਵਾਂ ਹੁੰਦੀਆਂ ਹਨ ਕਿ ਜੇਕਰ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਘਟਨਾ ਹੁੰਦੀ ਹੈ, ਉਸ ਦਾ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਹਨਾਂ ਨੂੰ ਜਿਵੇਂ ਸੰਗਤ ਜੀ ਆਪਾਂ ਸੁਣਿਆ ਹੀ ਹੋਵੇਗਾ, ਜੇਕਰ ਆਪਾਂ ਸੁਪਨੇ ਦੇ ਵਿੱਚ ਕਿਸੇ ਦੀ ਮੌਤ ਦੇਖਦੇ ਹਾਂ, ਜਿਵੇਂ ਆਪਣੇ ਘਰ ਦੇ ਬਜ਼ੁਰਗਾਂ ਦਾ ਕਹਿਣਾ ਹੁੰਦਾ ਸੀ ਕਿ ਉਸ ਇਨਸਾਨ ਦੀ ਜਿਹੜੀ ਉਮਰ ਹੈ ਉਹ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਸੰਗਤ ਜੀ ਜੇਕਰ ਤੁਹਾਡਾ ਕੋਈ ਪੂਰਵਜ ਤੁਹਾਡੇ ਸੁਪਨੇ ਦੇ ਵਿੱਚ ਤੁਹਾਡੇ ਲਈ ਕੋਈ ਗੱਲਬਾਤ ਕਰਦਾ ਹੈ, ਇਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡੀ ਕੋਈ ਇੱਛਾ ਪੂਰੀ ਹੋਣ ਵਾਲੀ ਹੈ। ਨਾਲ ਹੀ ਨਾਲ ਸੰਗਤ ਜੀ ਅਜਿਹੇ ਹੋਰ ਕੁਝ ਸੁਪਨੇ ਬਾਰੇ ਤੁਸੀਂ ਸੁਣਿਆ ਹੋਵੇਗਾ, ਪਰ ਇਹ ਸੰਗਤ ਜੀ ਹਿੰਦੂ ਧਰਮ ਦੀਆਂ ਮਾਨਤਾਵਾਂ ਹਨ, ਹਿੰਦੂ ਧਰਮ ਦੀਆਂ ਮਾਨਤਾਵਾਂ ਹਨ। ਇਸ ਤੋਂ ਇਲਾਵਾ ਸਾਧ ਸੰਗਤ ਜੀ ਸਿੱਖ ਧਰਮ ਦੇ ਵਿੱਚ ਜ਼ਿਆਦਾਤਰ ਸਿੱਖ ਤਾਂ ਨਿਤਨੇਮ 'ਤੇ ਹੀ ਭਰੋਸਾ ਰੱਖਦੇ ਹਨ, ਜਿਸ ਦੇ ਨਾਲ ਸੰਗਤ ਜੀ ਉਹਨਾਂ ਦੇ ਸੁਪਨਿਆਂ ਦਾ ਆਪਣੀ ਜ਼ਿੰਦਗੀ ਵਿੱਚ ਅਲੱਗ ਹੀ ਪ੍ਰਭਾਵਸ਼ਾਲੀ ਮਹੱਤਵ ਹੈ। ਕਿਉਂਕਿ ਸਾਧ ਸੰਗਤ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉੱਥੋਂ ਚੱਲਦੇ ਚੱਲਦੇ ਜਦੋਂ ਉਹ ਰਾਏਪੁਰ ਨੂੰ ਪਹੁੰਚ ਗਏ ਸੀ ਤਾਂ ਉੱਥੇ ਸੰਗਤ ਜੀ ਉੱਥੇ ਚੌਧਰੀ ਸ਼ਮੀਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੁੱਧ ਛਕਾਇਆ ਸੀ। ਤੇ ਸੰਗਤ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੁੱਧ ਛਕ ਰਹੇ ਸਨ ਤਾਂ ਉਹ ਮਨੁੱਖ ਕਹਿਣ ਲੱਗਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ ਕਿ ਮੇਰਾ ਜਿਹੜਾ ਜਨਮ ਮਰਨ ਇਹੀ ਕੱਟ ਦਿਓ। ਸੁਣ ਕੇ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਕੱਲ੍ਹ ਨੂੰ ਗੱਲ ਕਰਾਂਗੇ। ਇਹ ਸੁਣਨ ਤੋਂ ਬਾਅਦ ਦੇ ਵਿੱਚ ਜਦੋਂ ਅਗਲਾ ਦਿਨ ਆਉਂਦਾ ਹੈ ਤਾਂ ਉਹ ਮਨੁੱਖ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਦੁੱਧ ਲੈ ਕੇ ਆਇਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੁੱਧ ਛਕ ਰਹੇ ਹਨ ਤਾਂ ਉਹ ਕਸ਼ਮੀਰ ਦੇ ਦੁਬਾਰਾ ਫਿਰ ਤੋਂ ਸੰਗਤ ਜੀ ਉਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਜਨਮ ਮਰਨ ਕੱਟ ਦਿਓ। ਇਹ ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਸੰਗਤ ਜੀ ਕਿ ਜਿਹੜਾ ਕੰਮ ਉਹ ਕੱਲ੍ਹ ਕਰ ਦਿੱਤਾ ਰਾਤ ਨੂੰ। ਪਰ ਇਹ ਸੁਣ ਕੇ ਉਹ ਮਨੁੱਖ ਕਹਿਣ ਲੱਗਦਾ ਕਿ ਇਹ ਨਹੀਂ ਜੀ ਸਮਝ ਲੱਗੀ। ਕਹਿਣ ਲੱਗਾ ਕਿ ਤੂੰ ਇਹੀ ਗੱਲ ਕਹੀ ਸੀ ਕਿ ਮੇਰਾ ਜਨਮ ਮਰਨ ਕੱਟ ਦਿਓ, ਤਾਂ ਉਹ ਰਾਤ ਹੀ ਕੱਟ ਦਿੱਤਾ ਸੀ। ਇਸ ਤੋਂ ਬਾਅਦ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਸ ਮਨੁੱਖ ਨੂੰ ਕਹਿਣ ਲੱਗੇ ਕਿ ਰਾਤ ਕੱਲ੍ਹ ਨੂੰ ਤੂੰ ਕੀ ਕੁਝ ਦੇਖਿਆ? ਇਹ ਸੁਣ ਕੇ ਉਹ ਮਨੁੱਖ ਕਹਿੰਦਾ ਕਿ ਗੁਰੂ ਜੀ, ਰਾਤ ਦੇ ਸਮੇਂ ਮੈਂ ਕੱਲ੍ਹ ਦੋ ਸੁਪਨੇ ਦੇਖੇ ਹਨ ਤੇ ਬਹੁਤ ਹੀ ਜ਼ਿਆਦਾ ਬੁਰੇ ਸਨ, ਤੇ ਸੁਪਨੇ ਦੇ ਵਿੱਚ ਮੈਂ ਇਹੀ ਦੇਖਿਆ ਕਿ ਮੈਂ ਬਹੁਤ ਹੀ ਜ਼ਿਆਦਾ ਭੈੜੀਆਂ ਜੂਨਾਂ ਦੇ ਵਿੱਚ ਜਨਮ ਲਿਆ ਹੈ। ਇਹ ਸੁਣ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਸ ਮਨੁੱਖ ਨੂੰ ਕਹਿਣ ਲੱਗੇ ਕਿ ਇਹ ਸੁਪਨਿਆਂ ਦੇ ਵਿੱਚ ਜਿੰਨੀਆਂ ਵੀ ਤੂੰ ਜੂਨਾਂ ਦੇਖੀਆਂ ਹਨ, ਉਹ ਸਾਰੀਆਂ ਜੂਨਾਂ ਤੂੰ ਭੁਗਤਣੀਆਂ ਸਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਕਿ ਨਿਰੰਕਾਰ ਦਾ ਲਿਖਿਆ ਵੀ ਪੂਰਾ ਹੋ ਗਿਆ ਤੇ ਤੇਰੇ ਉਹਨਾਂ ਦੋ ਸੁਪਨਿਆਂ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨਮ ਮਰਨ ਕੱਟ ਦਿੱਤਾ। ਤੇ ਸੰਗਤ ਜੀ, ਜਦੋਂ ਕੋਈ ਵੀ ਭੈਣ ਭਰਾ ਗੁਰਦੁਆਰਾ ਸਾਹਿਬ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਸਮਰੱਥ ਹਨ ਕਿ ਉਹ ਆਪਣੇ ਜਿਹੜੇ ਮਾੜੇ ਲੇਖ ਹੁੰਦੇ ਹਨ, ਉਹ ਸੁਪਨੇ ਵਿੱਚ ਹੀ ਕੱਟ ਦਿੰਦੇ ਹਨ। ਗੁਰੂ ਜੀ ਦੇ ਬਚਨ ਸੁਣ ਕੇ ਸੰਗਤ ਜੀ, ਰਾਜੇ ਦੀਆਂ ਉਸ ਸੇਠ ਦੀਆਂ ਅੱਖਾਂ ਦੇ ਵਿੱਚ ਪਾਣੀ ਭਰ ਆਇਆ। ਸਾਧ ਸੰਗਤ ਜੀ, ਤੁਸੀਂ ਇਸ ਵੀਡੀਓ ਤੋਂ ਕਾਫੀ ਕੁਝ ਸਿੱਖਿਆ ਹੋਵੇਗਾ। ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਰਹਿਣਾ ਹੈ। ਸੰਗਤ ਜੀ, ਆਪਣੀ ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।